ਦੁਦਿਆਨਾ ਦੇ ਇੱਕ ਨਿੱਜੀ ਹੋਟਲ ਵਿੱਚ ਪਹੁੰਚੇ ਵਿੱਤ ਮੰਤਰੀ ਹਰਪਾਲ ਸੀਮਾ ਨੇ ਜਿੱਥੇ ਐਗਜ਼ੀਬਿਸ਼ਨ ਦੇ ਵਿੱਚ ਲਗਾਈ ਗਈ ਪ੍ਰਦਰਸ਼ਨੀ ਦੌਰਾਨ ਨਵੀਂ ਟੈਕਨੋਲੋਜੀ ਦੀਆਂ ਚੀਜ਼ਾਂ ਨੂੰ ਵੇਖਿਆ ਉੱਥੇ ਹੀ ਉਹਨਾਂ ਕਿਹਾ ਅੱਜ ਦੇ ਯੁੱਗ ਵਿੱਚ ਇੰਨਾ ਚੀਜ਼ਾਂ ਦੀ ਜ਼ਰੂਰਤ ਹੈ ਹੀ ਨਹੀਂ ਉਹਨਾਂ ਨੇ ਕਾਮੇਡੀਅਨ ਅਦਾਕਾਰ ਜਸਵਿੰਦਰ ਪੱਲਾ ਦੀ ਮੌਤ ਤੇ ਵੀ ਦੁੱਖ ਦਾ ਪ੍ਰਗਟਾਵਾ ਕੀਤਾ ਇਸ ਦੇ ਨਾਲ ਹੀ ਉਹਨਾਂ ਨੇ ਕੇਂਦਰ ਸਰਕਾਰ ਤੇ ਵੀ ਵੱਡਾ ਹਮਲਾ ਕੀਤਾ ਦੇਖੋ ਆਈਟੀ ਐਕਸਪੋ ਦਾ ਅੱਜ ਬਹੁਤ ਵੱਡਾ ਐਗਜ਼ੀਬਿਸ਼ਨ ਜਿਹੜੀ ਆ ਉਹ ਲੁਧਿਆਣਾ ਚ ਲਗਾਈ ਗਈ ਆ ਕਿ ਕਿਸ ਤਰ੍ਹਾਂ ਜਿਹੜੀ ਟੈਕਨੋਲੋਜੀ ਆ ਉਹ ਅੱਗੇ ਵੱਧ ਰਹੀ ਆ ਕਿਸ ਤਰ੍ਹਾਂ ਲੈਪਟਾਪ ਦੇ ਖੇਤਰ ਦੇ ਅੰਦਰ ਟੈਕਨੋਲੋਜੀ ਦੇ ਖੇਤਰ ਦੇ ਅੰਦਰ ਡਿਫਰੈਂਟ ਬ੍ਰਾਂਡ ਜਿਹੜੇ ਆ ਰਹੇ ਨੇ ਉਹਨਾਂ ਦੀ ਐਗਜ਼ੀਬਿਸ਼ਨ ਲਾਈ ਗਈ ਆ ਮੈਂ ਐਸੋਸੀਏਸ਼ਨ ਦੇ ਪ੍ਰਧਾਨ ਜੀ ਉਹਨਾਂ ਦੇ ਸਾਰੀ ਟੀਮ ਦਾ ਵਾਰਕਵਾਦ ਦੇਣੀ ਚਾਹੁੰਦਾ ਕਿ ਬਹੁਤ ਅੱਛਾ ਕੰਮ ਕੀਤਾ ਉਹਨਾਂ ਨੇ ਬਹੁਤ ਕਾਫੀ ਦੇਰ ਬਾਅਦ ਜਿਹੜਾ ਉਹ ਲੁਧਿਆਣਾ ਨੂੰ ਚੁਣਿਆ ਕਿ ਲੁਧਿਆਣਾ ਦੇ ਅੰਦਰ ਵੀ ਐਗਜ਼ੀਬਿਸ਼ਨ ਲਾਈ ਜਾਵੇ ਔਰ ਲੁਧਿਆਣਾ ਦੇ ਲੋਕਾਂ ਨੂੰ ਸਟੂਡੈਂਟ ਨੂੰ ਅਵੇਅਰ ਕੀਤਾ ਜਾਵੇ ਮੈਂ ਦੇਖਿਆ ਕਿ ਬਹੁਤ ਸਾਰੇ ਸਟੂਡੈਂਟ ਬਹੁਤ ساری ਆਰਗੇਨਾਈਜੇਸ਼ਨ ਜਿਹੜੀਆਂ ਉਹ ਆਂਜਾਂ ਲੱਗੀਆਂ ਆ ਕੇ ਸਾਰੇ ਜਿਹੜੇ ਵੀ ਪ੍ਰੋਡਕਟ ਨੇਗੇ ਉਹਨਾਂ ਪ੍ਰੋਡਕਟ ਨੂੰ ਦੇਖ ਵੀ ਰਜੇ ਨੇ ਔਰ ਪਰਚੇਜ਼ ਵੀ ਕਰ ਰਜੇ ਨੇ ਕਿਹਾ ਉਹਨਾਂ ਨੂੰ ਐਕਸਪੀਰੀਅੰਸ ਜਿਹੜਾ ਹੈਗਾ ਉਹ ਵੀ ਸ਼ੇਅਰ ਕੀਤਾ ਜਾ ਰਿਹਾ ਸੋ ਬਹੁਤ ਅੱਛਾ ਉਪਰਾਲਾ ਜਿਹੜਾ ਐਸੋਸੀਏਸ਼ਨ ਨੇ ਕੀਤਾਗਾ ਮੈਂ ਪ੍ਰਧਾਨ ਦੀ ਸਾਡੇ ਭਰਾ ਖੜੇ ਦੇ ਉਹਨਾਂ ਦਾ ਧੰਨਵਾਦ ਕਰਨਾ ਚਾਹਾਂਗਾ ਔਰ ਦੂਸਰਾ ਮੈਂ ਸਮਝਦਾ ਅੱਜ ਸਾਡੇ ਬਚਕਾਰ ਸਰਦਾਰ ਜਸਵਿੰਦਰ ਸਿੰਘ ਭੱਲਾ ਦੀ ਜਿਹੜੇ ਕਿ ਬਹੁਤ ਵੱਡੇ ਦੁਨੀਆ ਦੇ ਹਾਸੇਸ ਕਲਾਕਾਰ ਸੀ ਜਿਨ੍ਹਾਂ ਨੇ ਪੂਰੇ ਪੰਜਾਬੀਤ ਨਹੀਂ ਪੂਰੇ ਦੁਨੀਆ ਦੇ ਲੋਕਾਂ ਨੂੰ ਹਸਾਇਆ ਔਰ ਲੋਕਾਂ ਦਾ ਸਬਾਚਾਰਕ ਮਨੋਰੰਜਨ ਕੀਤਾ ਅੱਜ ਜੋ ਵਿਚਕਾਰ ਨਹੀਂ ਰਹੇ ਮੈਂ ਉਹਨਾਂ ਦੇ ਪਰਿਵਾਰ ਦੇ ਨਾਲ ਜਿਹੜਾ ਦੁੱਖ ਸਾਂਝਾ ਕਰਦਾਗਾ ਔਰ ਮੈਂ ਇਹੀ ਉਹਨਾਂ ਦੇ ਪਰਿਵਾਰ ਦੇ ਸੁਵੇਦਨਾ ਪ੍ਰਗਟ ਕਰਦਾਗਾ ਔਰ ਪਰਮਾਤਮਾਗੇ ਅਰਦਾਸ ਕਰਦਾਗਾ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਚ ਬਿਰਾਜ ਬਣ ਰੱਖੇ ਕਿਉਂਕਿ ਉਹਨਾਂ ਨੇ ਪੀਯੂ ਦੇ ਅੰਦਰ ਐਗਰੀਕਲਚਰ ਯੂਨੀਵਰਸਿਟੀ ਦੇ ਅੰਦਰ ਬਹੁਤ ਲੰਬਾ ਸਮਾਂ ਵਿਚਾਰ ਜਿਹੜਾ ਆਪਣਾ ਬਿਅਸਤ ਕੀਤਾ ਉੱਥੇ ਉਹਨਾਂ ਨੇ ਆਪਣੇ ਆਪ ਨੂੰ ਬੱਚਿਆਂ ਨੂੰ ਸਿੱਖਿਤ ਕੀਤਾ ਬਹੁਤ ਸਖਿਆਮਾ ਦਿੱਤੀਆਂ ਟੀਚ ਕੀਤਾ ਤਾਂ ਮੈਂ ਸਮਝਦਾ ਹਾਂ ਕਿ ਸਾਡੇ ਕੋਲ ਉੱਗੇ ਕਲਾਕਾਰ ਜਿਹੜੇ ਨੇ ਕਿ ਉਹ ਪੂਰੇ ਪੰਜਾਬ ਤੋਂ ਪੂਰੀ ਪੰਜਾਬੀਓ ਤੋਂ ਪੂਰੀ ਦੁਨੀਆ ਤੋਂ ਬਿਛੜ ਚੁੱਕੇ ਭਾਜਪਾ ਨੂੰ ਭਾਜਪਾ ਦੇ ਪ੍ਰਧਾਨ ਜਾਖੜ ਸਾਹਿਬ ਨੂੰ ਚਾਹੀਦਾ ਕਿ ਉਹ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਕੋਲ ਜਾਣ ਜਿਹੜਾ ਸਾਡਾ ਜੀਐਸਸੀ ਦਾ 50000 ਕਰੋੜ ਰੁਪਏ ਦਾ ਨੁਕਸਾਨ ਹੋਇਆਗਾ ਉਹਦੀ ਪਰਭਾਈ ਕਰਾਉਣ ਜਿਹੜਾ ਆਰਡੀਐਫ ਦਾ ਪੈਸਾ ਰੂਲਰ ਡਿਵੈਲਪਮੈਂਟ ਫੰਡ ਦਾ ਪੈਸਾ ਲਗਭਗ 10000 ਕਰੋੜ ਰੁਪਏ ਰੁਕਿਆ ਪਿਆ ਉਹ ਜਾਰੀ ਕਰਵਾਉਣ ਜਿਹੜਾ ਸੜਕਾਂ ਦਾ ਪੈਸਾ ਰੁਕਿਆ ਪਿਆ ਉਹ ਜਾਰੀ ਕਰਵਾਉਣ ਇੱਥੇ ਸਸਤੀ ਸੌਰਤ ਹਾਸਲ ਕਰਨ ਲਈ ਉਹ ਝੂਠਾ ਪ੍ਰਚਾਰ ਕਰ ਰਹੇ ਨੇ ਜਦਕਿ ਪੰਜਾਬ ਦਾ ਲੀਗਲੀ ਕਾਨੂੰਨੀ ਜਿਹੜਾ ਪੈਸਾ ਉਹ ਲਗਭਗ ਅਪ੍ਰੋਕਸੀਮੇਟਲੀ 60000 ਕਰੋੜ ਰੁਪਏ ਜਿਹੜਾ ਉਹ ਸੈਂਟਰ ਵੱਲ ਬਕਾਇਆ ਖੜਾਗਾ ਇਸ਼ਤਤ ਦੇ ਸਰਲੰਚ 1 ਲੱਖ ਕਰੋੜ ਤੋਂ ਉੱਪਰ ਦੀ ਇਨਵੈਸਟਮੈਂਟ ਜਿਹੜੀ ਆ ਉਹ ਪੰਜਾਬ ਚ ਆ ਚੁੱਕੀ ਆ ਔਰ ਖਾਸ ਕਰਕੇ ਜੇ ਮੈਂ ਆਈਟੀ ਦੇ ਖੇਤਰ ਦੀ ਗੱਲ ਕਰਾਂ ਆਈਟੀ ਦੇ ਖੇਤਰ ਦੇ ਅੰਦਰ ਵੱਡੀ ਪੱਧਰ ਤੇ ਜਿਹੜੀ ਆ ਇਨਵੈਸਟਮੈਂਟ ਆ ਰਹੀ ਆ ਅਸੀਂ ਕਾਫੀ ਸਾਰੀ ਲੈਂਡ ਜਿਹੜੀ ਆ ਉਹ ਵੀ ਰਿਜ਼ਰਵ ਕੀਤੀ ਹੈ ਕਿ ਜਿੱਥੇ ਆਈਟੀ ਸੈਕਟਰ ਨੂੰ ਹੋਰ ਡਿਵੈਲਪ ਕੀਤਾ ਜਾਊਗਾ ਆਉਣ ਵਾਲੇ ਸ਼ਹਿਰਾਂ ਆਉਣ ਵਾਲੇ ਸਮੇਂ ਦੇ ਅੰਦਰ ਕਾਫੀ ਸ਼ਹਿਰਾਂ ਦੇ ਵਿੱਚ ਅਸੀਂ ਆਈਟੀ ਸੈਕਟਰ ਨੂੰ ਹੋਰ ਅੱਗੇ ਲੈ ਕੇ ਜਾਣਾ ਸਰ ਹਰ ਪ੍ਰਭਾਵਿਤ ਇਲਾਕੇ ਦੇ ਅੰਦਰ ਬਿਲਕੁਲ ਹਰ ਪ੍ਰਭਾਵਿਤ ਇਲਾਕੇ ਦੇ ਅੰਦਰ ਸਾਡੇ ਸਾਰੇ ਮੰਤਰੀ ਸਾਹਿਬਾਨ ਦੀ ਡਿਊਟੀ ਲੱਗੀ ਆ ਪੂਰਾ ਪ੍ਰਸ਼ਾਸਨ ਸਾਡੇ ਮੰਤਰੀ ਸਾਹਿਬਾਨ ਪੂਰੀ ਟੀਮ ਜਿਹੜੀ ਆ ਉਹ ਲੋਕਾਂ ਦੀ ਮਦਦ ਲਈ ਉਤਰੀ ਹੋਈ ਆ ਬਿਲਕੁਲ ਇਹ ਕੁਦਰਤੀ ਆਫਤਾ ਇਹਨੂੰ ਜਿੱਠਣ ਲਈ ਪੰਜਾਬ ਸਰਕਾਰ ਆਪਣਾ ਪੂਰਾ ਜੋਰ ਲਾ ਰਹੀ ਆ ਮੈਂ ਫਿਰ ਦਰਉਣਾਗਾ ਕਿ ਸੈਂਟਰ ਸਰਕਾਰ ਨੂੰ ਇਸ ਸਮੇ ਸਾਡੀ ਮਦਦ ਕਰਨੀ ਚਾਹੀਦੀ ਆ ਜਿਹੜੇ ਹੜਪੀੜ ਤੇ ਰਹੇ ਉਹਨਾਂ ਨੂੰ ਮੁਆਵਜ਼ਾ ਦੇਣ ਲਈ ਸਾਨੂੰ ਜਿਹੜੀ ਆ ਸਪੈਸ਼ਲ ਗ੍ਰਾਂਟ ਦੇਣੀ ਚਾਹੀਦੀ ਆ ਕਿਉਂਕਿ ਇਸ ਤੋਂ ਪਹਿਲਾਂ ਜਦੋਂ ਭਾਰਤ ਤੇ ਪਾਕਿਸਤਾਨ ਦੀ ਲੜਾਈ ਲੱਗੀ ਉਸ ਸਮੇਂ ਵੀ ਪੰਜਾਬ 'ਚ ਬਹੁਤ ਵੱਡਾ ਨੁਕਸਾਨ ਚੱਲਿਆ ਤੁਹਾਡੇ ਸਾਰਿਆਂ ਦੇ ਕੈਮਰਿਆਂ ਨੇ ਉਹ ਨੁਕਸਾਨ ਖੁਦ ਕਬਰ ਕੀਤਾ ਕਿ ਕਿਸ ਤਰ੍ਹਾਂ ਡਰੋਨ ਦਾ ਹਮਲਾ ਪੰਜਾਬ 'ਤੇ ਹੁੰਦਾ ਸੀਗਾ ਦੇਸ਼ 'ਤੇ ਹੁੰਦਾ ਸੀ ਔਰ ਪੰਜਾਬੀ ਜਿਹੜਾ ਮੂਹਰੇ ਖੜ ਕੇ ਉਹਨੂੰ ਰੋਕਦੇ ਸੀ ਪੰਜਾਬ ਦੇ ਲੋਕ ਸੋ ਅੱਜ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਨੂੰ ਚਾਹੁੰਦਾ ਕਿ ਉਹ ਸਾਡਾ ਇੱਕ ਇੱਕ ਪੈਸਾ ਜਿਹੜਾ ਉਹ ਪੇ ਕਰੇ ਲੁਧਿਆਣਾ ਲਾਈਵਲੀ सुरेंद्र ਸੋਨੀ ਦੀ ਰਿਪੋਰਟ